ਮੰਮੀ, ਕੀ ਲੱਗੀ ਬਣਾਉਣ?
ਮੈਂ ਪੁੱਤ ਆਖਿਆ ਸੀ ਉਹਨੂੰ, ਆਪਣੀ ਬਲਜੀਤ ਨੂੰ, ਵੀ ਬਲਜੀਤ, ਹਵਾਈ ਜੀ ਹੋਈ ਆ ਤੇ ਇੰਨੇ ਕੁ ਵਿੱਚ ਚੌਲ ਪਾ ਲਾ ਤੇ ਕੁਛ ਲਸਣ ਪਾ ਲਾ।
ਅੱਛਾ।
ਤੇ ਕੜ੍ਹੀ ਬਣਾ।
ਅੱਛਾ।
ਸਬਜ਼ੀਆਂ ਖਾ ਖਾ ਕੇ ਤੇ ਅੰਦਰ ਅੱਕ ਗਏ ਆ। ਤੇ ਉਹ ਆਂਦੀ ਆ, ਨਾ ਮੈਨੂੰ ਤੇ ਮੰਮੀ ਹੱਥਾਂ ਵਿੱਚ ਮੁਸ਼ਕ ਆਉਂਦਾ।
ਅੱਛਾ।
ਤੇ ਫੇਰ ਮੈਂ ਆਪੇ ਡਹਿ ਪਈ ਆ ਕਿ ਹੋਰ ਮੈਂ ਕੀ ਕਰਾਂ ਫੇਰ?
ਨਹੀਂ।
ਮੈਨੂੰ ਵੇਖ ਲਓ ਨੂੰਹਾਂ ਦਾ ਸੁੱਖ।
ਨੂੰਹਾਂ ਦਾ ਸੁੱਖ ਕੀ, ਜਿੱਦਣ ਵੇਖਣ ਗਈ ਉਦੋਂ ਤੇ ਬੜੀਆਂ ਸਿਫਤਾਂ ਕਰਦੀ ਸੀ ਮਾਤਾ ਤੂੰ।
ਸਿਫਤਾਂ ਤੇ ਮੈਂ ਕਰਦੀ ਆ, ਸਿਫਤਾਂ ਤੇ ਮੈਂ ਹੁਣ ਵੀ ਕਰਦੀ ਆ, ਹੁਣ ਮੈਂ ਕਿਹੜੀ ਉਹਨੂੰ ਮਾੜਾ ਸਮਝਣ ਡਈ ਆ। ਤੇ ਪਰ ਜਦੋਂ ਕੰਮ ਆਨੀ ਆ ਤੇ ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ, ਉਹ ਸੋਹਣੀ ਸੁਨੱਖੀ ਵੇਖੀ, ਉੱਚੀ ਲੰਮੀ ਜਵਾਨ।
ਗੱਲ ਪਤਾ ਕੀ ਆ? ਕੋਈ ਸੱਸ ਜਿਹੜੀ ਆ ਨੂੰਹਾਂ ਤੋਂ ਦੁਖੀ ਆ ਤੇ ਕੋਈ ਜਿਹੜੀ ਆ Nooh ਸੱਸ ਤੋਂ ਦੁਖੀ ਆ। ਇਹ ਕੰਮ ਏਦਾਂ ਹੀ ਚੱਲਦਾ ਰਹਿਣਾ ਵਾ। ਤੇ ਮੈਨੂੰ ਤਾਂ ਆਪਣੀ ਕੁੜੀ ਦਾ ਫਿਕਰ ਪਿਆ ਵਾ ਸੁੱਖ ਦਾ।
ਹਾਂ।
ਕਿ ਕੰਮ ਧੰਦਾ ਕੋਈ ਕਰਦੀ ਨਹੀਂ ਤੇ ਕੱਲ ਨੂੰ ਉਹ ਵੀ ਵਿਆਹੁਣੀ, ਉਹਦੇ ਮੁੜ ਕੇ ਲਾਹਮੇ ਆਇਆ ਕਰਨੇ, ਕੰਮ ਨਹੀਂ ਆਉਂਦਾ।
ਨਾ ਪੁੱਤ, ਮੇਰੀ ਧੀ ਨੇ ਤਾਂ ਵੇਖੀਂ ਇੱਥੇ ਗਈ ਰਾਜ ਕਰੂਗੀ।
ਉਹ ਰਾਜ ਤੇ ਤਾਂ ਕਰੂ, ਕੋਈ ਚੌਂਕਾ ਚੁੱਲ੍ਹੇ ਦਾ ਕੰਮ ਆਉਂਦਾ ਹੋਊਗਾ। ਕੰਮ ਉਹਨੂੰ ਪੜ੍ਹਾਈ ਤੇ ਨਹੀਂ ਥਾਲੀ 'ਚ ਪਾ ਕੇ ਖਾ ਲੈਣੀ।
ਕੋਈ ਨਹੀਂ, ਮੈਂ ਤਾਂ ਉਹਨੂੰ ਚਵਾਂ ਦਿਨਾਂ 'ਚ ਕੰਮ ਸਿਖਾਲ ਦੇਣਾ।
ਤੂੰ ਹੀ ਤੇ ਸਿਖਾਲ ਦੇਣਾ, ਪਰ ਉਹਦੀ ਨੀਤ ਉਹ ਸਿੱਖਣ ਦੀ ਫੇਰ ਹੀ ਆ।
ਨਹੀਂ ਨਹੀਂ, ਸਿੱਖੂਗੀ, ਮੇਰੀ ਧੀ ਬੜੀ ਸਿਆਣੀ ਆ।
ਮੈਨੂੰ ਨਹੀਂ ਲੱਗਦਾ ਕਿ ਉਹ ਕੰਮ ਸਿੱਖ ਜੂਗੀ।
ਚਲੋ, ਗਾੜੀ ਉਹਦੇ ਕਰਮ।
20-22 ਸਾਲਾਂ ਦੀ ਹੋ ਚੱਲੀ, ਇਹਨੂੰ ਚਾਹ ਬਣਾਉਣੀ ਆਈ ਚੱਜ ਨਾਲ।
ਕੋਈ ਨਹੀਂ, ਜਾ ਚਾਹ ਦੀ ਕਿਹੜੀ ਗੱਲ ਵਾ, ਰੋਟੀਆਂ ਦੀ। ਇਹ ਤੇ ਦੋਵਾਂ ਦਿਨਾਂ 'ਚ ਕੰਮ ਸਿੱਖ ਲਈਦਾ ਵਾ।
ਆਹ ਗੱਲਾਂ ਨਾਲ ਤਾਂ ਬਥੇਰਾ ਕੁ ਸਿੱਖ ਲਈਦਾ ਵਾ।
ਨਹੀਂ, ਸਿੱਖ ਲੂਗੀ, ਮੈਂ ਇਹਨੂੰ ਜਾਚ ਸਿਖਾਲ ਦੇਣੀ, ਉਸ ਤਰ੍ਹਾਂ ਦੀ ਨਹੀਂ, ਸੁੱਖ ਮੇਰੇ ਆਖੇ ਲੱਗ ਜਾਂਦੀ। ਧੀ ਤੇ ਮੇਰੀ ਆ।
ਚਲੋ ਚੰਗੀ ਗੱਲ ਆ ਜੇ ਆਖੇ ਲੱਗ ਜੂ ਤੇ।
ਆਹੋ।
ਹਾਏ, ਅੱਗੇ ਵੀ ਮੈਂ ਦੋ ਵਾਰ ਫੋਨ ਲਾਇਆ ਉਹਨੂੰ, ਫੋਨ ਹੀ ਨਹੀਂ ਚੁੱਕਣ ਡਈ। ਸ਼ਦੈਣ ਜੀ ਮੇਰੇ ਨਾਲ ਰੁੱਸ ਕੇ ਤੇ ਬਹਿ ਗਈ ਆ। ਮੇਰਾ ਤਾਂ ਉਹਦੇ ਬਿਨਾਂ ਸਰਦਾ ਵੀ ਨਹੀਂ ਆ। ਹਰ ਇੱਕ ਗੱਲ ਤੇ ਮੈਂ ਉਹਨਾਂ ਨਾਲ ਸ਼ੇਅਰ ਕਰਨੀ ਹੁੰਦੀ ਆ ਤੇ ਸਾਰੇ ਮੇਰੇ ਰਾਜ਼ ਵੀ ਉਹਨੂੰ ਹੀ ਪਤਾ ਵਾ। ਪਤਾ ਨਹੀਂ ਕੀ ਗੱਲ ਹੋਈ ਓ, ਦੋ ਵਾਰੀ ਫੋਨ ਲਾਇਆ, ਚੁੱਕਿਆ ਹੀ ਨਹੀਂ, ਇੱਕ ਵਾਰੀ ਫੇਰ ਲਾਉਂਦੀ ਆ। ਵਾਹਿਗੁਰੂ, ਹੁਣ ਹੀ ਫੋਨ ਚੁੱਕ ਲੈ, ਮੇਰੀ ਟੈਨਸ਼ਨ ਥੋੜੀ ਜਿਹੀ ਦੂਰ ਹੋ ਜੇ। ਮੈਨੂੰ ਲੱਗਦਾ ਕੱਲ ਵਾਲੀ ਜਿਹੜੀ ਗੱਲ ਹੋਈ ਨਾ, ਉਤੋਂ ਹੀ ਜ਼ਿਆਦਾ ਗੁੱਸੇ ਹੋ ਗਈ ਆ। ਮੈਂ ਉਹਨਾਂ ਨਾਲ ਤੁਰੀ ਜੋ ਨਹੀਂ ਸੀ। ਉਹਨੇ ਵੀ ਤੇ ਅਗਲੀ ਨੇ ਝੱਟ ਮੈਨੂੰ ਕਹਿਤਾ, ਦਫਾ ਹੋ, ਮੈਂ ਨਹੀਂ ਤੇਰੇ ਨਾਲ ਆਣਾ ਤੇ ਨਾ ਜਾ। ਆਈਆਂ ਵੀ ਨਹੀਂ ਆਪਾਂ ਇਕੱਠੀਆਂ। ਹਾਏ, ਹੁਣ ਤੇ ਨੰਬਰ ਵੀ ਨਹੀਂ ਲੱਗਣ ਡਿਆ। ਲੱਗ ਗਿਆ, ਲੱਗ ਗਿਆ, ਸ਼ੁਕਰ ਆ। ਪਾਪਾ ਚੁੱਕ ਲਈ, ਚੁੱਕ ਲਈ ਹੁਣ।
ਫੇਰ ਬਿਜ਼ੀ ਕਰਤਾ ਈ ਓ।
ਸੁੱਖ।
ਹਾਂਜੀ।
ਕੀ ਹੋਇਆ? ਬੜੀ ਪਰੇਸ਼ਾਨ ਜਿਹੀ ਲੱਗਣ ਡਈ ਆ।
ਭਾਬੀ, ਮੇਰੀ ਬੈਸਟ ਫਰੈਂਡ ਜਿਹੜੀ ਮੇਰੀ ਬੈਸਟੀ, ਮੇਰਾ ਫੋਨ ਹੀ ਨਹੀਂ ਚੁੱਕਣ ਡਈ।
Manpreet?
ਹਾਂਜੀ।
ਮੈਨੂੰ ਅੱਗੇ ਪਤਾ, Manpreet ਜਦੋਂ ਫੋਨ ਨਾ ਚੁੱਕੇ, ਉਦੋਂ ਤੇਰਾ ਏਦਾਂ ਦਾ ਮੂੰਹ ਬਣ ਜਾਂਦਾ ਵਾ।
ਹਾਏ ਹਾਏ, ਤੁਹਾਨੂੰ ਪਤਾ ਭਾਬੀ ਜੀ, ਹਰ ਇੱਕ ਗੱਲ ਮੈਂ ਉਹਨਾਂ ਨਾਲ ਸ਼ੇਅਰ ਕਰਦੀ ਆ। ਜਿਹੜੀ ਮੇਰੇ ਰਾਜ਼ ਦੀਆਂ ਗੱਲਾਂ ਕਈ ਹੁੰਦੀਆਂ, ਜਿਹੜੀਆਂ ਸਹੇਲੀਆਂ ਸਹੇਲੀਆਂ ਕਰਦੀਆਂ ਸ਼ੇਅਰ, ਸਾਰਾ ਕੁਝ ਮੈਂ ਉਹਨਾਂ ਨਾਲ ਸ਼ੇਅਰ ਕੀਤਾ ਹੁੰਦਾ ਵਾ।
ਪਹਿਲਾਂ ਮੈਨੂੰ ਇਹ ਦੱਸ, ਕਿਹੜੀਆਂ ਤੇਰੀਆਂ ਇਹੋ ਜਿਹੀਆਂ ਰਾਜ਼ ਦੀਆਂ ਗੱਲਾਂ ਜਿਹੜੀਆਂ ਉਹਨੂੰ ਪਤਾ, ਜਿਹੜੀਆਂ ਮੈਨੂੰ ਨਹੀਂ ਪਤਾ?
ਆਹੇ ਭਾਬੀ ਜੀ, ਕਈ ਦੁੱਖ ਸੁੱਖ ਹੁੰਦੇ, ਕਈ ਵੇਲੇ ਹੋ ਸਕਦਾ ਤੁਹਾਡੀ ਮੈਂ ਚੁਗਲੀ ਲਾਈ ਹੋਵੇ ਤੇ ਉਹ।
ਹਾਏ ਨੀ, ਮੇਰੇ ਤੋਂ ਓਹਲੇ ਹੋ ਕੇ ਚੁਗਲੀਆਂ ਲਾਉਂਦੀ ਆ।
ਉਹ ਨਹੀਂ।
ਇੱਥੇ ਬੜਾ ਭਾਬੀ ਜੀ ਭਾਬੀ ਜੀ ਕਰੂਗੀ ਤੇ ਉੱਥੇ ਜਾ ਕੇ ਮੇਰੀਆਂ ਚੁਗਲੀਆਂ।
ਉਹ ਨਹੀਂ ਭਾਬੀ ਜੀ, ਏਡੀ ਵੀ ਕੋਈ ਗੱਲ ਨਹੀਂ ਆ, ਪਰ ਮੇਰਾ ਫੋਨ ਨਹੀਂ ਚੁੱਕਣ ਡਈ। ਤੁਸੀਂ ਆਪਣਾ ਫੋਨ ਲਿਆਓ, ਮੈਂ ਤੁਹਾਡੇ ਫੋਨ ਤੋਂ ਲਾ ਕੇ ਵੇਖਾਂ।
ਤੇ ਇਹਦਾ ਨਹੀਂ, ਇਹਦਾ ਕੀ ਮਤਲਬ ਹੋਇਆ ਵੀ ਤੇਰਾ ਫੋਨ ਨਹੀਂ ਚੁੱਕਣ ਡਈ? ਤੇਰਾ ਨੰਬਰ ਵੇਖ ਕੇ ਤੇਰਾ ਫੋਨ ਨਹੀਂ ਚੁੱਕਣ ਡਈ?
ਉਹ ਨਹੀਂ ਭਾਬੀ, ਹੋ ਸਕਦਾ ਮੇਰੇ ਨਾਲ ਉਦਾਂ ਹੀ ਗੁੱਸੇ ਜਿਹੀ ਹੋਈ ਸੀ ਮਾੜੀ ਜਿਹੀ।
ਕੋਈ ਗੰਭੀਰ ਗੱਲ ਲੱਗਦੀ ਹੈ ਮੈਨੂੰ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀ। ਉਦਾਂ ਮੇਰੇ ਨਾਲ ਗੁੱਸੇ ਹੋ ਗਈ। ਕੱਲ ਕਹਿੰਦੀ ਸੀ ਮਾਰਕੀਟ ਜਾਣਾ ਵਾ ਤੇ ਮੈਂ ਮਨਾ ਕਰਤਾ, ਮੈਂ ਕਿਹਾ ਨਹੀਂ, ਆਪਾਂ ਨਹੀਂ ਜਾਣਾ ਤੇ ਟਾਈਮ ਹੋ ਗਿਆ ਵਾ ਘਰ ਦਾ ਤੇ ਚੱਲੀਏ, ਬੱਸ ਲੰਘ ਜਾਣੀ ਸੀ ਫਿਰ।
Manpreet ਵੀ ਸ਼ਦੈਣ ਵਾ, ਇਹ ਵੀ ਕਿੱਡੀ ਕੁ ਗੱਲ ਵਾ ਦੱਸ। ਜਦੋਂ ਹੁਣ ਘਰ 'ਚ ਬੰਦਾ ਟਾਈਮ ਨਾਲ ਨਾ ਆਵੇ, ਘਰਦਿਆਂ ਨੂੰ ਫਿਕਰ ਲੱਗ ਜਾਂਦੀ ਆ, ਬੰਦਾ ਫੇਰ ਕਿਸੇ ਦਿਨ ਚੱਲ ਜੇ ਮਾਰਕੀਟ।
ਉਹ ਤਾਂ ਭਾਬੀ ਜੀ ਨੇਚਰ ਹੀ ਇਦਾਂ ਦਾ, ਉਹ ਤਾਂ ਨਿੱਕੀ ਨਿੱਕੀ ਗੱਲ ਤੋਂ ਰੁੱਸ ਜਾਂਦੀ, ਤੁਹਾਨੂੰ ਪਤਾ ਹੀ ਆ ਉਹਦਾ।
ਲੈ, ਜੇ ਤੇਰੀ ਇੰਨੀ ਬੈਸਟ ਫਰੈਂਡ ਵਾ, ਨਾਲ ਹੈ ਵੀ ਕੁਵਾਰੀ ਆ, ਤੇ ਨਾਲੇ ਇੱਧਰ ਤੇਰਾ ਭਰਾ ਵੀ ਕੁਵਾਰਾ, ਤੇ ਏਦਾਂ ਕਰ, ਸਾਨੂੰ ਭਾਬੀ ਬਣਾ ਲੈ ਆਪਣੀ।
ਹਾਂਜੀ, ਸੱਚ ਭਾਬੀ ਜੀ, ਆਹ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਤੇ ਇਹ ਗੱਲ ਵੱਲ ਤੇ ਮੈਂ ਕਦੀ ਗਈ ਵੀ ਨਹੀਂ, ਨਾ ਹੀ ਮੈਂ ਗੌਰ ਕੀਤਾ ਇਹਦੇ ਗੱਲ ਵੱਲ।
ਇਹੋ ਜਿਹੜੀ ਮੈਨੂੰ ਪੁੱਛਿਆ ਕਰ, ਨਾਲੇ ਤੇਰੀ ਪੱਕੀ ਸਹੇਲੀ, ਨਾਲੇ ਤੇਰੀ ਭਾਬੀ ਬਣ ਜੂਗੀ।
ਸਹੀ ਗੱਲ ਭਾਬੀ ਜੀ, ਮੈਂ ਅੱਜ ਜਾਨੀ ਆ ਨਾ ਕਾਲਜ, ਮਿਲਣਾ ਤੇ ਹੈਗਾ ਹੀ ਆ ਉੱਥੇ ਮੈਨੂੰ ਉਹਨੇ, ਉੱਥੇ ਕਰਦੀ ਆ ਮੈਂ ਗੱਲ ਉਹਦੇ ਨਾਲ।
ਇਹ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਉਹਨੂੰ ਤੈਨੂੰ ਮਨਾਉਣਾ ਪੈਣਾ ਵਾ। ਜਿਹੜੀ ਵੀ ਤੇਰੀ ਗੱਲ ਹੋਈ ਹੈ ਨਾ, ਉਹਦੇ ਪੈਰੀਂ ਪੈ ਜੀਂ, ਕੋਈ ਗੱਲ ਨਹੀਂ, ਫਿਰ ਕੀ ਹੈ ਤੇ ਤੇਰੀ ਫਰੈਂਡ ਹੀ ਆ ਨਾ। ਅੱਜ ਜਦੋਂ ਮੈਂ ਜਾਂਦੀ ਹੁੰਦੀ ਸੀ ਨਾ ਸਕੂਲੇ, ਤੇ ਮੈਂ ਉਡੀਕਦੀ ਰਹਿਣਾ ਆਪਣੀਆਂ ਸਹੇਲੀਆਂ ਨੂੰ, ਜਿੰਨਾ ਚਿਰ ਬਾਹਰ ਨਹੀਂ ਨਾ ਨਿਕਲਦੀਆਂ ਹੁੰਦੀਆਂ, ਆਪਣੇ ਮੋਢਿਆਂ ਤੇ ਬਸਤਾ ਪਾਇਆ ਹੋਣਾ, ਗੋਡੇ ਗੋਡੇ ਭਾਰ ਲੱਗਣਾ, ਤੇ ਮੰਮੀ ਮੇਰੀ ਨੇ ਧੱਕ ਧੱਕ ਤੋਰਨਾ ਵੀ ਤੁਰਦੀ ਕਿਉਂ ਨਹੀਂ ਆ। ਤੇ ਉਹ ਮੰਮੀ ਨੂੰ ਕੀ ਪਤਾ ਵੀ ਬੈਸਟ ਫਰੈਂਡਾਂ ਦਾ ਪਿਆਰ ਕਿੰਨਾ ਹੁੰਦਾ। ਇਹ ਤਾਂ ਤੈਨੂੰ ਪਤਾ ਲੱਗ ਹੀ ਗਿਆ ਨਾ।
ਸਹੀ ਗੱਲ, ਪਰ ਭਾਬੀ ਜੀ, ਆਪਾਂ ਤੇ ਇਹ ਸੋਚ ਲਿਆ ਨਾ, ਉਹਨੂੰ ਮਨਾਉਣਾ ਬੜਾ ਔਖਾ ਜੀ। ਉਹ ਤੇ ਆਪਣੇ ਮੰਮੀ ਡੈਡੀ ਤੋਂ ਬਿਨਾਂ ਉਹਨੇ ਕਦੀ ਵੀ ਨਹੀਂ ਮੈਨੂੰ ਹਾਂ ਕਰਨੀ। ਉਹਨੇ ਕਹਿਣਾ ਜਿੱਥੇ ਮੇਰਾ ਮੰਮੀ ਡੈਡੀ ਕਹੂ ਉੱਥੇ ਮੈਂ ਵਿਆਹ ਕਰਾਉਣਾ। ਉਹਨੇ ਮਨਾਉਣਾ ਬੜਾ ਔਖਾ ਉਹਨੂੰ।
ਦੱਸ, ਅਸੀਂ ਕਿਹੜੇ ਮਾੜੇ ਲਿਸੇ ਆ? ਕਿੱਡਾ ਸੋਹਣਾ ਤੇਰਾ ਭਰਾ ਵਾ, ਕਮਾਊ ਆ, ਸਾਰੇ ਕੰਮ ਸਾਡੇ ਘਰ ਕਿੱਡਾ ਸੋਹਣਾ ਬਣਿਆ ਵਾ।
ਹਾਂਜੀ।
ਮੰਮੀ ਸਾਡੀ ਕਿੰਨੀ ਚੰਗੀ, ਤੂੰ ਤੇ ਮੈਂ, ਮੇਰੀ ਤੇ ਵੈਸੇ ਵੀ ਤੇਰੇ ਨਾਲ ਕਿੰਨੀ ਬਣਦੀ ਆ। ਤੇ ਜਿੱਦਣ ਉਹ ਆ ਗਈ, ਉਦਣ ਤੇਰੀਆਂ ਤੇ ਸੱਤੇ ਘਿਓ ਚ ਹੋ ਜਾਣੀਆਂ। ਦੋਵੇਂ ਭਾਬੀਆਂ ਤੇਰੀਆਂ ਚੰਗੀਆਂ, ਨਾਲੇ ਉਹ ਤੇਰੀ ਬੈਸਟ ਫਰੈਂਡ, ਨਾਲੇ ਉਹ ਤੇਰੀ ਭਾਬੀ, ਤੇ ਮੈਂ ਉਸ ਤਰ੍ਹਾਂ ਤੇਰੀ ਭਾਬੀ।
ਸਹੀ ਗੱਲ ਆ ਭਾਬੀ ਜੀ। ਚਲੋ ਮੈਂ ਉਹਨੂੰ ਅੱਜ ਗੱਲ ਕਰਾਂਗੀ ਉਹਦੇ ਨਾਲ ਕਾਲਜ, ਹੋ ਸਕਦਾ ਉਹ ਮੰਨ ਹੀ ਜਾਏ, ਪਰ ਉਹਨੇ ਮੈਨੂੰ ਪਤਾ ਮੰਨਣਾ ਬਹੁਤ ਔਖਾ, ਉਹ ਬੜੇ ਉਹਦਾ ਨਾ ਨੇਚਰ ਬਹੁਤਾ ਹੀ ਡਿਫਰੈਂਟ ਆ। ਮੈਂ ਉਹਦੇ ਨਾਲ ਰਹਿੰਦੀ ਆ ਨਾ, ਮੈਨੂੰ ਪਤਾ ਵਾ।
ਤੂੰ ਸਹੇਲੀ ਕਾਹਦੀ ਫਿਰ, ਜੇ ਉਹਨੂੰ ਮਨਾ ਨਾ ਸਕੇ ਤੇ?
ਚਲੋ, ਲੋਕੀ ਤੇ ਕਈ ਔਂਤਰੇ ਕਦੀ ਚਾਕਲੇਟਾਂ ਲੈ ਜਾਂਦੇ, ਕਦੀ ਕੁਛ ਖਾਣ ਨੂੰ ਲੈ ਜਾਂਦੇ, ਤੂੰ ਖੜ ਹਾਂ ਚੀਜ਼ਾਂ ਦੇ ਵਾਸਤੇ ਤੇ ਆਪੇ ਮੰਨੂਗੀ। ਜਿਹੜੀ ਮਾਰਕੀਟ ਤੋਂ ਰੁੱਸੀ ਆ ਨਾ, ਉਸੇ ਮਾਰਕੀਟ ਅੱਜ ਲੈ ਜੀਂ, ਨਾਲੇ ਉਹਨੂੰ ਮਨਾ ਲਈਂ ਤੇ ਨਾਲੇ ਆ ਮੇਰਾ ਵੀ ਕੰਮ ਕਰ ਦੀਂ। ਆ ਲੈ ਫੜ 100 ਮੇਰਾ ਬੜੇ ਦਿਨਾਂ ਦਾ ਨਾ ਬਰਗਰ ਖਾਣ ਨੂੰ ਜੀ ਕਰਨ ਡਿਆ ਈ।
ਕਿਹੜਾ ਭਾਬੀ ਜੀ?
ਤੇ ਤੇਰੇ ਵੀਰ ਨੂੰ ਮੈਂ ਬੜੀ ਵਾਰ ਸੁਣਾ ਦਿੱਤਾ, ਉਹ ਇੰਨਾ ਕੰਜੂਸ ਵਾ, ਤੈਨੂੰ ਪਤਾ ਤੇ ਹੈਗਾ ਵਾ।
ਹਾਂਜੀ।
ਨਾ ਮੈਨੂੰ ਬਰਗਰ ਨਹੀਂ ਲਿਆ ਕੇ ਦਿੱਤਾ। ਤੇ ਨਾਲੇ ਉੱਥੇ ਚਾਪਾਂ ਵੀ ਮਿਲਦੀਆਂ ਨਾ, ਥੋੜੀਆਂ ਜਿਹੀਆਂ ਚਾਪਾਂ ਵੀ ਪਵਾ ਲਈਂ ਮੇਰੇ ਵਾਸਤੇ।
ਉਹ ਤੇ ਠੀਕ ਹੈ, ਦਿੱਤਾ ਤੁਸੀਂ ਮੈਨੂੰ ਰੁਪਈਆ 100 ਜੇ, ਤੇ ਚੀਜ਼ਾਂ ਭਾਬੀ ਜੀ ਤੁਸੀਂ ਦੋ ਗਿਣਾਤੀਆਂ। 80 ਰੁਪਈਆਂ ਦਾ ਤਾਂ ਤੁਹਾਡਾ ਕੱਲਾ ਬਰਗਰ ਹੀ ਆਉਣਾ ਵਾ।
ਹਾਏ ਹਾਏ!
ਤੇ ਹੋਰ, ਉਹ 30-40 ਵਾਲੀਆਂ ਗਈਆਂ ਗੱਲਾਂ, ਵਧੀਆ ਬਰਗਰ 80 ਦੇ ਆਉਂਦਾ। ਤੇ ਨਾਲੇ ਜੇ ਮੈਂ ਤੁਹਾਡੇ ਵਾਸਤੇ ਲਊਂਗੀ ਤੇ ਮੇਰਾ ਨਹੀਂ ਦਿਲ ਕਰੂਗਾ ਖਾਣ ਤੋਂ?
ਹਾਏ, ਮੇਰੇ ਕੋਲ ਤੇ ਆਹੋ 100 ਰੁਪਈਆ ਹੀ ਆ। ਤੂੰ ਏਦਾਂ ਕਰ ਹਾਂ।
ਤੇ ਮੇਰੇ ਕੋਲ ਤੇ ਕਿਰਾਏ ਜੋਗੇ ਵੀ ਨਹੀਂ ਪਏ ਹੈਗੇ ਅੱਜ।
ਤੇ ਮੇਰੀ ਗੱਲ ਸੁਣ, ਉਹਨਾਂ ਕੋਲ ਲੈ ਕੇ ਆਈਂ, ਸਰਦਾਰ ਵਾਲਿਆਂ ਕੋਲ, ਮੈਨੂੰ ਉਹਨਾਂ ਦਾ ਹੀ ਸਵਾਦ ਲੱਗਦਾ ਈ ਓ।
ਚਲੋ ਉਹਨਾਂ ਕੋਲ ਚੱਲ ਜੂੰਗੀ ਮੈਂ।
ਹਾਂ, ਏਦਾਂ ਕਰ, ਆਪਣੇ ਵੀਰ ਕੋਲ ਲੈ ਲਾ ਪੈਸੇ, ਉਹ ਵੀ ਅੰਦਰ ਲੰਮੇ ਪਏ ਆ। ਤੇ ਜਾ, ਮੇਰਾ ਨਾਂ ਨਾ ਲਈਂ ਚੰਗਾ, ਆਖੀਂ ਵੀਰ ਜੀ ਮੇਰਾ ਜੀ ਕਰਦਾ ਖਾਣ ਨੂੰ। ਆਪਣੇ ਪੈਸੇ ਤੇ ਮੈਂ ਤੈਨੂੰ ਦੇ ਹੀ ਦਿੱਤੇ ਆ, ਮੇਰੇ ਚ ਕਿਤੇ 10, 20, 30 ਰੁਪਈਏ ਪੈਣੇ ਆ।
60-70 ਦੀ ਪਲੇਟ ਚਾਂਪਾਂ ਦੀ ਵੀ ਆਉਂਦੀ ਜੀ।
ਚੱਲ ਅੱਧੀ ਪਲੇਟ ਕਰਾ ਲਈਂ ਹਾਂ, ਤੂੰ ਜ਼ਰੂਰ ਭਰ ਕੇ ਹੀ ਲਿਆਉਣੀ ਆ।
ਤੇ ਮੈਂ ਨਾ ਖਾਊਂਗੀ ਭਾਬੀ ਜੀ ਨਾਲ?
ਤੇ ਤੂੰ ਆਪਣੇ ਵੱਖਰੇ ਪੈਸੇ ਲੈਣੇ ਹੀ ਆ।
ਚਲੋ ਓਦਾਂ ਮੈਂ ਵੀਰ ਹੁਣਾਂ ਕੋਲ ਲੈਂਦੀ ਆ ਫਿਰ।
ਆਹੋ, ਜਾ ਲੈ ਲਾ।
ਰਘਬੀਰ। ਹੁਣ ਮੈਂ ਮੰਨੇ ਦੀ ਜਿਹੜੀ ਕਿ ਨਹੀਂ ਗੀ, ਐ ਵੇਖ ਪਰਖ ਕੇ ਤੇ ਕੁੜੀ ਲਿਆਉਣੀ ਆ।
ਵੇਖੀ ਤੇ ਅੱਗੇ ਵੀ ਸੀ।
ਵੇਖੀ ਤੇ ਹੈਗੀ, ਹੈ ਤੇ ਚੰਗੀ ਸੀਗੀ, ਪਰ ਹੁਣ ਹੀ ਜਵਾਬ ਮੈਨੂੰ ਦੇਣ ਡਿਆ ਪਈ ਏ, ਪਤਾ ਨਹੀਂ ਕੀ ਗੱਲ ਵਾ ਰਘਬੀਰ।
ਮੰਮੀ, ਗੱਲ ਪਤਾ ਕੀ ਆ?
ਹਾਂ।
ਜਦੋਂ ਹੁੰਦਾ ਨਾ ਲੱਡੂ ਤਾਜ਼ਾ, ਉਦੋਂ ਬੜਾ ਸਵਾਦ ਲੱਗਦਾ ਵਾ, ਤੇ ਜੇ ਥੋੜਾ ਜਿਹਾ ਪੁਰਾਣਾ ਹੋ ਜੇ ਨਾ, ਉਹ ਫਿਰ ਕਰੜ ਮਾਰ ਜਾਂਦਾ ਵਾ।
ਹਾਂ। ਪਰ ਨਹੀਂ ਨਾ, ਧੀਆਂ ਨੂੰ ਏਦਾਂ ਕਰਨੀ ਚਾਹੀਦੀ।
ਉਹ ਹੈ ਤੇ ਚੰਗੀ ਆ, ਹੁਣ ਮੰਮੀ ਤੈਨੂੰ ਜਾਪਦੀ ਆ।
ਹਾਂ।
ਹੁਣ ਤੇਰਾ ਇਰਾਦਾ ਵਾ ਕਿ ਨਵੀਂ ਆਵੇ ਚੂੜੀ ਵਾਲੀ ਇੱਕ ਹੋਰ, ਤੇ ਉਹਦੇ ਹੱਥ ਦੀਆਂ ਪੱਕੀਆਂ ਤੂੰ ਖਾਣੀਆਂ ਵਾ।
ਨਹੀਂ ਪੁੱਤ, ਤੂੰ ਤੇ ਹਾਂ ਵੇ ਕਿੱਦਾਂ ਦੀਆਂ ਗੱਲਾਂ ਕਰਨ ਲੱਗ ਪਿਆ। ਮੈਨੂੰ ਮਾੜੀ ਤੇ ਨਹੀਂ ਓਤਰਾ ਲੱਗਦੀ ਬਲਜੀਤ?
ਗੱਲ ਮਾੜੀ ਤੇ ਨਹੀਂ ਗੀ, ਉਹ ਜਦੋਂ ਫਿਰ ਦੋ ਆ ਜਾਣ ਨਾ, ਫੇਰ ਅਸਲ 'ਚ ਪਤਾ ਲੱਗਣਾ ਵਾ ਕਿ ਚੰਗੀ ਕਿਹੜੀ ਤੇ ਮਾੜੀ ਕਿਹੜੀ ਆ।
ਨਹੀਂ, ਹੁਣ ਮੈਂ ਤੇ ਵੇਖ ਪਰਖ ਕੇ ਲਿਆਉਣੀ ਆ ਮੰਨੇ ਵਾਲੀ।
ਨਹੀਂ, ਜਦੋਂ ਵੇਖਣ ਜਾਏਂਗੀ ਫਿਰ ਉੱਥੇ ਰਹਿ ਪਈਂ ਚਾਰ ਦਿਨ। ਹਾਂ।
ਮੈਂ 2 ਸਾਲ ਮੰਨੇ ਦਾ ਵਿਆਹ ਨਹੀਂ ਕਰਨਾ।
ਅੱਛਾ।
ਤੇ ਨੰਬਰ ਮੈਂ ਉਹਦੇ ਕੋਲ ਲੈ ਲੈਣਾ ਵਾ।
ਅੱਛਾ।
ਤੇ ਫੇਰ ਮੈਂ ਉਹਦੇ ਨਾਲ ਗੱਲਾਂ ਬਾਤਾਂ ਕਰੂੰਗੀ ਤੇ ਮੈਨੂੰ ਸੁਭਾਅ ਦਾ ਸਾਰੇ ਦਾ ਪਤਾ ਲੱਗ ਜਾਣਾ ਵਾ।
ਫਿਰ ਮੰਮੀ ਇੱਕ ਕੰਮ ਕਰ।
ਅੱਛਾ।
ਮੰਨਾ ਜਿੱਦਾਂ ਮੰਗਣਾ ਵਾ ਨਾ, ਪਹਿਲਾਂ ਆਹ ਫੋਨ ਬਦਲੀਂ ਆਪਣਾ, ਵੱਡਾ ਫੋਨ ਲੈ, ਵੀਡੀਓ ਕਾਲ ਤੇ ਗੱਲਾਂ ਕਰਿਆ ਕਰ, ਫੇਰ ਪਤਾ ਲੱਗਣਾ ਤੈਨੂੰ ਚੰਗੀ ਤਰ੍ਹਾਂ।
ਹਾਂ। ਉਹ ਤੇ ਪੁੱਤ ਤੁਸੀਂ ਲੈ ਕੇ ਦੇਣਾ ਮੈਨੂੰ।
ਕੋਈ ਨਹੀਂ, ਲੈ ਦਾਂਗੇ ਫਿਰ।
ਆਹੋ, ਚੱਲ ਫੇਰ।
ਇੱਥੇ ਨੀ ਗੱਲ ਬਣਨੀ ਫਿਰ, ਇੱਥੇ ਨਹੀਂ ਪਤਾ ਲੱਗਣਾ।
ਆ ਤੇ ਮੈਂ ਰੱਖਿਆ ਤੇ ਫੇਰ ਮੈਂ ਜਾਚ ਸਿੱਖ ਲੂੰਗੀ ਤੇ ਮੈਨੂੰ ਆਪੇ ਜਾਚ ਆ ਜਾਣੀ।
ਨਹੀਂ, ਜਾਚ ਸਿਖਾ ਦਾਂਗੇ ਤੈਨੂੰ।
ਆਹੋ।
ਫਿਰ ਵੱਡਾ ਹੀ ਫੋਨ ਲਵੀਂ, ਫਿਰ ਚੱਜ ਨਾਲ ਪਤਾ ਲੱਗ ਜੂਗਾ।
ਤੇ ਤੁਸੀਂ ਲੈ ਕੇ ਦੇਣਾ ਵਾ।
ਕਰ ਦੇਣਾ, ਬੀਬੀ ਮਾਰਦੀ ਮੇਰੇ, ਰੱਖ ਦੇ ਥੱਲੇ ਨੂੰ।
ਆਪ ਹੀ ਲੈ ਦਿਓ ਫਿਰ ਮੈਨੂੰ ਵੱਡਾ ਫੋਨ ਆਪਣੇ ਫੋਨ ਵਰਗਾ।
ਕੋਈ ਗੱਲ ਨਹੀਂ, ਇਹ ਤਾਂ ਹੁਣ ਮੌਕਾ ਹੀ ਦੱਸੂ।
ਹਾਂ।
ਉਹ ਜਿੱਦਾਂ ਸਿਆਣੇ ਆਂਹਦੇ ਨਾ, ਤੇਲ ਵੇਖ ਤੇਲ ਦੀ ਧਾਰ ਵੇਖ।
ਚਲੋ ਵੇਖ ਲਾਂਗੇ, ਪਰ ਮੈਂ ਆਪਣੀ ਤਸੱਲੀ ਕਰਨੀ ਕਰਨੀ।
ਤਸੱਲੀ ਮੰਮੀ ਤੂੰ ਅੱਗੇ ਬਥੇਰੀ ਕੀਤੀ ਸੀ।
ਨਹੀਂ, ਇਹਦਾ ਤੇ ਤੇਰਾ ਮੈਂ ਛੇਤੀ ਵਿਆਹ ਕਰ ਦਿੱਤਾ।
ਨਹੀਂ ਤੇ ਹੁਣ ਉਹਨੂੰ ਪਕਾਉਣਾ ਵਾ ਚੰਗੀ ਤਰ੍ਹਾਂ, ਉਮਰ ਤੇ ਉਹਦੀ ਹੋਈ ਆ 2 ਸਾਲ, ਨਾਲੇ ਕੌਣ ਮੰਗਿਆ ਰਹਿੰਦਾ ਅੱਜ ਕੱਲ? ਇਧਰੋਂ ਮੰਗਦੇ ਅਗਲੇ ਨੇ ਵਿਆਹ ਲਾਓ।
ਨਹੀਂ, ਮੈਂ ਉਹਨਾਂ ਨੂੰ ਆਖੂੰਗੀ ਵੀ ਮੈਂ ਮੁੰਡੇ ਨੂੰ ਹਜੇ ਬਾਹਰ ਘੱਲਣਾ।
ਬਸ ਠੀਕ ਆ, ਅੱਗੇ ਚੰਗਾ ਨਿਆਣਾ ਹੀ ਓ।
ਜੇ ਉਹਨਾਂ ਦੇ ਪਸੰਦ ਵਾ ਤੇ ਨਿਆਣਾ ਹੋਵੇ, ਸਿਆਣਾ ਹੋਵੇ।
ਮੰਮੀ, ਜਿਹੜਾ ਕੰਮ ਟਾਈਮ ਨਾਲ ਹੋ ਜੇ, ਭਾਰਾ ਲੱਥੇ, ਉਹੀ ਚੰਗਾ ਵਾ।
ਫਰਕ ਪੈਣਾ?
ਕੱਲ ਨੂੰ ਮੁੜ ਕੇ ਕੁੜੀ ਨਹੀਂ ਵਿਆਹੁਣੀ ਤਾਂ ਮੈਂ ਪਹਿਲਾਂ ਕੁੜੀ ਦਾ ਕਰ ਲੈਣ, ਮੁੰਡਾ 4 ਸਾਲ ਰਹਿਣ ਦਿੰਦੇ ਆ।
ਨਹੀਂ, ਪਹਿਲੋਂ ਮੰਨੇ ਨੂੰ ਮੈਂ ਵਿਆਹੁਣਾ ਵਾ, ਫੇਰ ਕੁੜੀ ਵਿਆਹੂੰਗੀ।
ਚਲੋ।
ਕੁੜੀ ਤੇ ਅਜੇ ਪੜ੍ਹਨ ਡਈ ਆ ਤੇ।
ਆਹ ਤੇ ਪੜ੍ਹਾਈ ਵੀ ਇਹਦੀ ਮੇਰੇ ਹਿਸਾਬ ਨਾਲ ਆਹੋ ਸਾਲ ਰਹਿ ਗਿਆ, ਮੁੜ ਕੇ ਖਤਮ ਹੀ ਆ ਪੜ੍ਹਾਈ ਇਹਦੀ।
ਚਲੋ
ਕੋਈ ਵੇਖੀਏ ਜਾਖੀਏ ਚੰਗਾ ਜਿਹਾ ਇਹਦੇ ਵਾਸਤੇ ਵੀ ਮੁੰਡਾ।
ਆਹੋ, ਚੱਲ ਵੇਖੋ ਕਿਤੇ, ਉਹ ਵੀ ਫੇਰ ਕਰ ਦਾਂਗੇ ਰਲ ਮਿਲ ਕੇ। ਆਹੋ, ਚਲੋ।
ਇਹਨੂੰ ਨੀਂਦਾਂ ਹੀ ਚੜ੍ਹੀਆਂ ਰਹਿੰਦੀਆਂ। Manjodh ਵੀਰ, ਅੜਿਆ ਉੱਠ ਵੀ, ਛੱਡ ਕੇ ਆ ਮੈਨੂੰ।
ਕੀ ਹੋ ਗਿਆ? ਭੁਚਾਲ ਆ ਗਿਆ ਵਾ?
ਆਹੋ, ਭੁਚਾਲ ਆਇਆ, ਛੱਡ ਕੇ ਆ ਮੈਨੂੰ।
ਤੇ ਮਰ ਜਾ ਫਿਰ।
ਮਰਨਾ ਕਿਉਂ? ਬੱਸ ਸਟੈਂਡ ਛੱਡ ਕੇ ਆ ਮੈਨੂੰ।
ਤੇ ਭੁਚਾਲ ਭੁਚੂਲ ਚ ਉੱਡ ਜਾ ਕੇ ਕਮਰੇ ਥੱਲੇ ਆ ਕੇ ਤੇ।
ਭੁਚਾਲ ਚ ਕਿਹੜਾ ਉੱਡਦਾ ਹੁੰਦਾ? ਤੂਫਾਨ ਆਵੇ ਤੇ ਫੇਰ ਉੱਡੀਦਾ ਵਾ।
ਕਮਰੇ ਥੱਲੇ ਆ ਜਾ, ਮੈਂ ਕਹਿਣ ਡਿਆ ਵਾਂ।
ਗਮਲੇ ਥੱਲੇ?
ਕਮਰੇ ਥੱਲੇ।
ਕਿੱਦਾਂ ਚੀਜ਼, ਚੱਲ ਉੱਠ ਫੇਰ, ਛੱਡ ਦਲਿੱਦਰ ਪਾਇਆ ਕਿੱਦਾਂ।
ਮੇਰੀ ਹੋ ਗਈ ਏ ਪੜ੍ਹਾਈ ਪੂਰੀ ਤੇ ਮੈਂ ਮੇਰੇ ਕੋਲ ਖੋਣਾ ਵੀ ਮੇਰੇ ਕੋਲ।
ਉੱਠ ਜਾ। ਤੇ ਉੱਠ ਤੂੰ।
ਤੇ ਮੇਰੀ ਹੈਗੀ ਪੜ੍ਹਾਈ ਪੂਰੀ।
ਹਾਂ।
ਤੇ ਮੈਂ ਹੁਣ ਸੌਣਾ ਵਾ। ਜਦੋਂ ਮੇਰਾ ਵਿਆਹ ਹੋ ਗਿਆ, ਉਹਨੇ ਸੌਣ ਦੇਣਾ ਵਾ?
ਤੇ ਕੋਈ ਨਹੀਂ, ਤੇਰੇ ਵਿਆਹ ਦੀ ਤਾਂ ਤਿਆਰੀ ਕਰ ਲੈਣੀ ਹੁਣ, ਛੇਤੀ ਉੱਠ ਜਾ।
ਆਹ ਤੇ ਉਹਨੇ ਮੁੜ ਸੌਣ ਦੇਣਾ ਮੈਨੂੰ ਮੁੜ ਕੇ?
ਤੇ ਸੌਂ ਜਾਇਆ ਕਰੀਂ ਕਿ ਉਹਨੇ ਕੋਈ ਤੇਰੇ ਕੋਲ ਚਰਖਾ ਕਤਾਇਆ ਕਰਨਾ ਵਾ?
ਆਹ ਵੇਖ ਲਾ, ਪਾਣੀ ਮੈਂ ਲਾਗੇ ਰੱਖਿਆ ਤੇ ਮੇਰਾ ਵੱਸ ਚਲੇ ਨਾ ਤੇ ਮੈਂ ਬਾਲਟਾ ਵੀ ਲਾਗੇ ਰੱਖਾਂ ਤੇ ਮੂਤਾਂ ਵੀ ਇੱਥੇ।
ਦੁਰ ਫਿੱਟੇ ਮੂੰਹ।
ਤੇ ਹੋਰ?
ਤੇ ਉੱਠ ਵੀ ਹੁਣ, ਮੈਨੂੰ ਛੱਡ ਕੇ ਆ, ਛੱਡ ਕੇ ਆ, ਛੱਡ ਕੇ ਆ, ਛੱਡ ਕੇ ਆ।
ਮੇਰੇ ਕੋਲ ਨਹੀਂ, ਮਸਾਂ ਤੇ ਏਸੀ ਦੀ ਬੱਤੀ ਆਉਣ ਡਈ ਅੱਜ, ਨੀਂਦ ਪੂਰੀ ਕਰਨੀ ਮੈਂ।
ਇੱਕ ਤੇ ਏਸੀ ਪਤਾ ਨਹੀਂ ਸਾਡੇ ਘਰਦਿਆਂ ਨੇ ਕਿਉਂ ਲਵਾ ਲਿਆ, ਦਲਿੱਦਰ ਦੀ ਪੰਡ ਏਸੀ।
ਵੱਡੇ ਵੀਰ ਨੂੰ ਕਹਿ ਛੱਡ ਆ।
ਉਹਦੇ ਨਾਲ ਨਹੀਂ ਮੈਂ ਜਾਣਾ, ਮੈਂ ਤੇਰੇ ਨਾਲ ਹੀ ਜਾਣਾ। ਮੈਨੂੰ ਨਹੀਂ ਪਤਾ, ਉੱਠ ਵੀ।
ਮੈਨੂੰ ਕੀ ਆ?
ਉੱਠ ਜਾ ਢੀਠੇ।
ਮੈਂ ਨਹੀਂ ਜਾਣਾ, ਸਿੱਧੀ ਗੱਲ ਈ ਓ।
ਵੇਖ ਲਾ ਮੇਰਾ ਸੋਹਣਾ ਜਿਹਾ ਭਰਾ, ਸੋਹਣੀ ਜਿਹੀ ਵਹੁਟੀ ਲਿਆ ਕੇ ਦਊਂ ਤੈਨੂੰ, ਜਿਹੜੀ ਛਮ ਛਮ ਕਰਦੀ ਵਿਹੜੇ 'ਚ ਤੁਰਿਆ ਫਿਰੂਗੀ ਤੇ ਤੂੰ ਵੇਖਿਆ ਕਰੀਂ, ਹਾਏ ਮੇਰੀ ਵਹੁਟੀ ਇੱਧਰ ਨੂੰ ਆ ਗਈ, ਹਾਏ ਮੇਰੀ ਵਹੁਟੀ ਇੱਧਰ। ਸੋਹਣੀ ਜਿਹੀ ਲਿਆ ਕੇ ਦਊਂ, ਸਾਰੇ ਪਿੰਡ 'ਚ ਨਹੀਂ ਇਹਦੇ ਨਾਲ ਦੀ ਵਹੁਟੀ ਹੋਣੀ।
ਆਹ ਤੇ ਲੋਕੀ ਮੇਰੀ ਵਹੁਟੀ ਵੱਲ ਵੇਖਿਆ ਕਰਨਗੇ।
ਲੋਕਾਂ ਨੇ ਕਿਉਂ ਵੇਖਣਾ, ਤੂੰ ਕੱਲਾ ਵੇਖਿਆ ਕਰੀਂ ਹੈਂ।
ਜੇ ਸੋਹਣੀ ਲਿਆਤੀ ਫਿਰ ਲੋਕਾਂ ਮੇਰੀ ਵਹੁਟੀ ਵੱਲ ਵੇਖਣਾ ਵਾ।
ਆਪਾਂ ਘਰੋਂ ਬਾਹਰ ਹੀ ਨਹੀਂ ਕੱਢਣੀ।
ਮੈਂ ਲਿਆਉਣੀ ਮਾੜੀ ਆ, ਤੂੰ ਵੇਖੀਂ ਇਹਦੇ ਵੱਲ ਨਾ।
ਕਬਾੜਖਾਨਾ।
ਨਾ ਨਜ਼ਰ ਲੱਗੇ ਇਹਨੂੰ।
ਸੋਹਣੀ ਨੇ ਜਾ ਮੇਰਾ ਸੋਹਣਾ ਵੀਰ, ਉੱਠ ਜਾ।
ਮੈਂ ਨਹੀਂ ਜਾਣਾ ਤੇ ਡੰਡੀ ਫੜ ਲਾ, ਤੁਰਦੀ ਬਣ ਇੱਥੋਂ।
ਮੈਂ ਨੀ, ਤੇਰੀ ਵਹੁਟੀ ਕਾਲੀ ਆਵੇ, ਕਾਲੀ ਆਵੇ, ਕਾਲੀ ਆਵੇ।
ਮੈਂ ਤੇ ਕਹਿੰਦਾ ਕਾਲੀ ਆਵੇ, ਕੋਈ ਵੇਖੇ ਨਾ।
ਪਾਣੀ ਵੀ ਲਾਗੋਂ ਲੈ ਜਾਣ ਲੱਗੀ ਮੈਂ।
ਪਾਣੀ ਦੇ ਜਾ ਮੇਰਾ।
ਉੱਠ ਕੇ ਪੀ ਕੇ ਆ।
ਪਾਣੀ ਦੇ ਜਾ ਮੇਰਾ।
ਉੱਠ ਕੇ ਪੀ ਕੇ ਆ।
ਕਿੱਦਾਂ ਫਿੱਟੀ ਆ ਖਾ ਖਾ ਰਾਸ਼ਨ। ਯਾਰ ਸਾਡੇ ਆਪੇ ਵੱਡਾ ਵੀਰ, ਮੈਂ ਲੱਗਾ ਸੌਣ।
ਆਹ ਕਿੱਦਾਂ ਲਾਏ ਆ ਟਿੰਡੇ?
ਟਿੰਡਾ ਜੀ 40 ਰੁਪਏ ਕਿਲੋ ਜੇ।
ਹਾਏ ਹਾਏ, ਇੰਨੇ ਮਹਿੰਗੇ?
ਹਾਂਜੀ, ਅੱਜ ਕੱਲ੍ਹ ਮਹਿੰਗੇ ਹੁੰਦੇ ਟਿੰਡੇ।
ਤੇ ਮੈਨੂੰ ਤੇ ਪੱਕੇ ਲੱਗਣੇ।
ਨਾ ਜੀ ਨਾ, ਕੱਟ ਕੇ ਵੇਖੋ, ਕੋਈ ਪੱਕਾ ਨਹੀਂ ਟਿੰਡਾ ਇਹ।
ਆਹ ਕੱਟ ਹਾਂ, ਵੇਖੀਂ ਜੇ ਨਾ ਬੀ ਨਿਕਲਣਗੇ ਤੇ ਆਖੀਂ ਮੁੜ ਕੇ ਭਰ ਕੇ ਨਹੀਂ ਧਰਨ ਵਾਲੇ
ਇਹਨਾਂ ਦੇ ਬੀ ਹੋਣੇ ਆ, ਹੋਰ ਇਹਨਾਂ 'ਚ ਕੀ ਹੋਣਾ ਵਾ?
ਨਾ ਤੇ ਪਰ ਫੇਰ ਨਹੀਂ ਨਾ ਚੰਗੇ ਬਣਦੇ ਭਰਾ।
ਲਓ ਜੀ, ਕਿਉਂ ਨਹੀਂ ਬਣਦੇ?
ਨਹੀਂ, ਹਾਂ ਸਹੀ ਆ।
ਬੀ ਤੋਂ ਬਗੈਰ ਕੋਈ ਸਬਜ਼ੀ ਨਹੀਂ ਭੈਣ ਜੀ।
ਚਲੋ, ਕਿਲੋ ਦੇ ਦੇ ਫੇਰ ਆ।
ਆ ਲਓ ਕਿਲੋ।
ਚੰਗੇ ਪਾਵੀਂ ਵਧੀਆ।
ਟਿੰਡੇ ਬਹੁਤ ਵਧੀਆ।
ਤੇ ਜੇ ਨਿਕਲੇ ਬੀਆਂ ਵਾਲੇ ਵਿੱਚ ਮੈਂ ਰੱਖ ਛੱਡਣੇ, ਸਵੇਰੇ ਫੇਰ ਤੇਰੀ ਇੱਥੇ ਬਣਾਉਣੇ ਘੜੁੱਕੇ ਜੀ।
ਸਵੇਰੇ ਬਣੇ ਬਣਾਏ ਦੇ ਦਿਓ।
ਨਹੀਂ, ਬਣੇ ਬਣਾਏ ਕਿਉਂ ਮਿਲਣਗੇ?
ਹਾਂ।
ਬੀਆਂ ਵਾਲੇ ਰੱਖੂੰ, ਕੱਚੇ ਹੀ ਕਿ। ਆਹ ਕਰੇਲੇ ਕਿੱਦਾਂ?
ਕਰੇਲੇ ਵੀ 20 ਦਾ ਕਿਲੋ ਆ।
ਚੱਲ ਕਿਲੋ ਕਰੇਲੇ ਦੇ ਦੇ।
ਅੱਛਾ, ਕਰੇਲੇ ਵੀ ਪਾ ਤੇ ਜੀ। ਹੋਰ ਬਤਾਊਂ ਵੇਖ ਲਓ, ਪਾ ਲਓ, ਬਹੁਤ ਸੋਹਣੇ ਆ।
ਭਰ ਕੇ ਧਰਨ ਵਾਲੇ ਪਾ ਦੇ ਫੇਰ ਇਹ ਵੀ ਕਿਲੋ।
ਬੀ ਤੋਂ ਬਗੈਰ।
ਆਹੋ। ਕਿਲੋ ਪਾ ਦੇ ਵੀ।
ਕਿਲੋ। ਕਾਲੀ ਤੋਰੀ ਵੀ ਹੈਗੀ ਜੀ।
ਚੱਲ ਹੁਣ 3 ਦਿਨ ਤਿੰਨ ਤੇ ਧਰਾਂਗੇ ਨਾ, ਫੇਰ ਵੇਖਾਂਗੇ ਕਿ ਹੁਣ ਕਿੱਦਣ ਆਉਣਾ ਤੂੰ ਫੇਰ?
ਅਸੀਂ ਰੋਜ਼ ਹੀ ਆਉਂਦੇ ਆ।
ਅੱਛਾ, ਚੱਲ ਫੇਰ ਠੀਕ ਆ। ਪਾ ਦੇ। ਆਹ ਕੀ ਆ, ਕੱਦੂ ਆ?
ਇਹ ਕੱਦੂ ਆ।
ਇਹ ਟੀਕੇ ਵਾਲੇ ਆ ਕਿ ਦੂਜੇ ਆ?
ਆ ਟੀਕੇ ਕਿੱਥੋਂ ਲੱਗਦੇ ਇਹਨਾਂ ਨੂੰ?
ਕੀ ਪਤਾ ਆਂਹਦੇ ਟੀਕੇ ਲਾ ਕੇ ਵੱਡੇ ਕਰ ਦਿੰਦੇ।
ਆ, ਕਰ ਦਿੰਦੇ ਆ।
ਕਿੰਨੇ ਪੈਸੇ ਬਣ ਗਏ ਆ?
ਲਿਆਓ, ਪੈਸੇ ਕੱਟ ਲੈਂਦੇ ਆਂ ਆਪੇ।
ਪੈਸੇ ਥੋੜੇ ਕੱਟੀਂ ਹੁਣ ਭਰਾ।
ਪੈਸੇ ਨਹੀਂ ਥੋੜੇ ਨਹੀਂ ਆ, ਮੈਂ 200 ਹੀ ਕੱਟ ਲੈਣਾ ਸੀ।
ਦੱਸ, ਸਬਜ਼ੀ ਲੈਣ ਗਈ ਉਹ ਤੇ ਦੂਜੀਆਂ ਦਾ ਕੋਈ ਰੌਲਾ ਨਹੀਂ। ਵੇਖ ਦਵਿੰਦਰ ਦਾ ਕਿੰਨਾ ਰੌਲਾ ਵਾ, ਕਿੰਨਾ ਉਹਨਾਂ ਨੂੰ ਬਹਿਸਣ ਡਈ ਆ। ਆਹ ਕਿੰਨੇ ਦੀ ਆ, ਆਹ ਪੱਕੀ ਨਾ ਹੋਵੇ, ਆਹ ਏਦਾਂ ਨਾ ਹੋਵੇ, ਆਹ ਬੀ ਵਾਲੇ ਆ। ਦੱਸ ਉਹਨੇ ਭਾਈ ਨੇ ਕਿਹੜੀਆਂ ਵੱਲਾਂ ਘਰ ਲਾਈਆਂ ਵੀ ਬਾਹਰੋਂ ਵਿਚਾਰਾ ਮੰਡੀ ਚੋਂ ਲੈ ਕੇ ਆਇਆ ਵਾ, ਜਿੱਦਾਂ ਦੇ ਲੈ ਕੇ ਆਇਆ ਉਦਾਂ ਤੂੰ ਜਿਹੜੀ ਲੈਣੀ ਆ ਲੈ ਲਾ, ਨਹੀਂ ਲੈਣੀ ਤੇ ਨਾ ਲੈ, ਬਹਿਸ ਨਾ। ਦੂਜਿਆਂ ਨੂੰ ਤੇ ਸੌਦਾ ਲੈਣ ਦੇ। ਉਹੋ ਗੱਲ ਜਨਾਨੀਆਂ ਦੀ, ਐਵੇਂ ਜਾਣ ਕੇ ਭਾਈਆਂ ਨਾਲ ਬਹਿਸੀ ਜਾਣਾ।
ਸਬਜ਼ੀ ਤੇ ਕਿਤੇ ਭਾਈ ਠੱਗ ਬੈਠੇ ਆ ਤੇ ਕਿਤੇ ਅੰਤਰੇ, ਇੰਨੀ ਇੰਨੀ ਮਹਿੰਗੀ ਸਬਜ਼ੀ, ਕੋਈ ਗੱਲ ਨਹੀਂ ਕਰਨ ਵਾਲੀ।
ਲੈ ਆਈ ਆ ਸਬਜ਼ੀ?
ਲੈ ਆਈ ਆ ਕੇ।
ਅੱਛਾ।
ਜਿਹੜੀ ਚੀਜ਼ ਉਹ 40 ਰੁਪਈਏ, 50 ਰੁਪਈਏ, 40 ਰੁਪਈਏ, 50 ਰੁਪਈਏ।
ਹਰ ਇੱਕ ਚੀਜ਼ ਮਹਿੰਗੀ ਆ, ਹਨਾ?
ਆਹੋ, ਮਹਿੰਗੀ ਆ ਕੇ।
ਹਾਂ, ਤੇ ਤੂੰ ਇੰਨਾ ਪੰਡ ਭਰ ਲਿਆਈ ਆ, ਫਿਰ ਓਨਾ ਕੁ ਲੈ ਲੈਂਦੀ ਜੇ ਤੈਨੂੰ ਮਹਿੰਗੀ ਚੀਜ਼ ਲੱਗਦੀ ਸੀ। ਜੇ ਤੈਨੂੰ ਬੀਆਂ ਵਾਲੀ ਲੱਗਦੀ ਤੇ ਤੂੰ ਬਹਿਸਣਾ ਕਿਉਂ ਸੀ ਉਹਨਾਂ ਵਿਚਾਰੇ ਦਾ? ਹੈਂ?
ਕੌਣ ਬਹਿਸਿਆ ਉਹਦੇ ਨਾਲ?
ਤੂੰ ਬਹਿਸਣ ਡਈ, ਤੇਰੀ ਆਵਾਜ਼ ਆਉਣ ਡਈ, ਉੱਥੇ ਤੇ ਕਿਸੇ ਦੀ ਆਵਾਜ਼ ਨਹੀਂ ਆਈ। ਵੇਖ ਲਾ, ਉਹ ਸਾਰੀਆਂ ਲੈਣ ਡਈਆਂ ਸਬਜ਼ੀ ਤੇ ਉਹਨਾਂ ਨੂੰ ਇੱਕ ਆਵਾਜ਼ ਆਉਣ ਡਈ।
ਤੇ ਸਬਜ਼ੀ ਦੀ ਵਾਰੀ ਮੈਂ ਹੀ ਲੈਣ ਡਈ, ਸਬਜ਼ੀ ਉਹ ਕਿਹੜੀਆਂ ਲੈਣ ਡਈਆਂ, ਸਬਜ਼ੀ ਤੇ ਮੈਂ ਲੈਣ ਡਈ।
ਡਈਆਂ, ਜਿਹੜੀ ਉਹ ਵਿਕਦੀ ਹੈ ਤੇ ਵੇਚ ਲੈਣ ਦੇ ਉਹਨੂੰ ਵਿਚਾਰੇ ਨੂੰ, ਤੂੰ ਓਨੀ ਚੀਜ਼ ਲੈ ਲਾ।
ਨਹੀਂ, ਵੇਚ ਲੈਣ ਦੇ ਤੇ ਹੁਣ ਆਪਣੇ ਘਰ ਦੇ ਹੀ ਟੱਬਰ ਵਾ, ਦਰਾਣੀਆਂ ਜਠਾਣੀਆਂ ਭੈਣਾਂ ਵਾ, ਤੇ ਉਹਨਾਂ ਨੂੰ ਮੈਂ ਕੀ ਗੱਲ ਆਖਾਂ ਵੀ ਤੁਸੀਂ ਕੂੜਾ ਇਕੱਠਾ ਕਰ ਲਓ।
ਉਹਨਾਂ ਨੇ ਆਖਿਆ ਇੰਨੀ ਗੱਲ ਵੀ ਇਹਦੇ ਵਿੱਚ ਬੀ ਆ, ਇਹ ਪੱਕੇ ਆ? ਬੀ ਤੋਂ ਬਗੈਰ ਕਿਹੜੀ ਸਬਜ਼ੀ ਹੁੰਦੀ, ਮੈਨੂੰ ਇਹ ਦੱਸ।
ਹੁੰਦੀ ਤੇ ਨਹੀਂ ਆ, ਜਿਹੜੇ ਜ਼ਿਆਦਾ ਹੀ ਪੱਕੇ ਬੀ ਆ ਨਾ, ਉਹ ਨਹੀਂ ਸਬਜ਼ੀ ਚੰਗੀ। ਹੁਣ ਭਰ ਕੇ ਟਿੰਡੇ ਧਰਨੇ ਹੋਣ, ਨਿਰੇ ਵਿੱਚ ਬੀ ਹੋਣ ਤੇ ਚੰਗੀ ਬਣਦੀ ਸਬਜ਼ੀ?
ਉਹਨੇ ਘਰ ਲਾਈਆਂ ਵੱਲਾਂ, ਮੰਡੀ ਚੋਂ ਲੈ ਕੇ ਆਇਆ ਨਾ।
ਮੰਡੀ ਚੋਂ ਵੀ ਵੱਖੋ ਵੱਖਰੀ ਸਬਜ਼ੀ ਮਿਲਦੀ ਆ, ਚੰਗੀ ਸਬਜ਼ੀ ਜਿਹੜੀ ਉਹ ਵੱਖਰੀ ਹੁੰਦੀ, ਮਾੜੀ ਇਹ ਮਾੜੀ ਸਬਜ਼ੀ ਦੇ ਕੇ ਤੇ ਪੈਸੇ ਚੰਗੇ ਲਈ ਜਾਂਦੇ।
ਦੱਸ ਉਹਨਾਂ ਨੂੰ ਕੀ ਲੋੜ ਵਾ ਇਹੋ ਜਿਹੀ ਗੱਲ ਕਰਨ ਦੀ, ਹੈ? ਉਹਨਾਂ ਦੇ ਵਿਗਣੀ ਨਹੀਂ, ਉਹਨਾਂ ਨੇ ਇੰਨਾ ਪੰਡਾਂ ਦੀਆਂ ਪੰਡਾਂ ਲਿਆਂਦੀਆਂ।
ਨਹੀਂ, ਤੁਸੀਂ ਭਾਈ ਵੱਲ ਦੀ ਗੱਲ ਕਰਨੀ, ਸਬਜ਼ੀ ਵਾਲੇ ਵੱਲ ਦੀ ਕਿ ਮੇਰੇ ਵੱਲ ਦੀ ਗੱਲ ਕਰਨੀ ਆ?
ਗੱਲ ਤੇ ਮੈਂ ਇਹੋ ਲੱਗਾ ਕਰਨ ਵੀ ਤੇਰੇ ਨਾਲ ਮੈਂ ਗੱਲ ਕਰਨੀ ਸੀ। ਪਰ ਤੈਨੂੰ ਹੁਣ ਮੈਂ ਗੱਲ ਕੋਈ ਕਰਨੀ ਨਹੀਂ।
ਆਹ ਲੈ ਲਓ ਪੈਸੇ ਬਾਕੀ।
ਸਬਜ਼ੀ ਤੋਂ ਲੈਣ ਤੋਂ ਹੀ ਮੈਨੂੰ ਪਰਖ ਆ ਗਈ ਤੇਰੀ। ਪਰਖ ਤੇ ਮੈਨੂੰ ਪਹਿਲਾਂ ਵੀ ਹੈਗੀ ਸੀ, ਪਰ ਹੁਣ ਸਬਜ਼ੀ ਤੋਂ ਵੇਖੀ ਜਾਂਦਾ, ਮੈਂ ਤੇਰੇ ਨਾਲ ਗੱਲ ਕਰਨੀ, ਹੁਣ ਨਹੀਂ ਮੈਂ ਕਰਨੀ।
ਤੇ ਕਿਉਂ ਕਰਨੀ ਕਿਉਂ ਨਹੀਂ? ਕਿਹਦੇ ਨਾਲ ਕਰਨੀ ਜਾ ਕੇ ਗੱਲ ਫਿਰ? ਦੱਸੋ ਹੁਣ।
ਚੱਲ ਆ ਜਾ, ਉੱਥੇ ਅੰਦਰ ਕਰਦੇ ਆਂ ਗੱਲ।
ਹਾਏ, ਏਡੀ ਕਿਹੜੀ ਗੱਲ ਜਿਹੜੀ ਅੰਦਰ ਜਾ ਕੇ ਕਰਨੀ?
ਆ ਜਾ, ਬਹਿ ਜਾਂਦੇ, ਕੋਈ ਨਹੀਂ।
24 ਘੰਟੇ ਲੜਾਈ ਨੂੰ ਆਵਾਜ਼ਾਂ ਮਾਰਦੇ ਆ।
ਦੱਸ। ਆ ਜਾ ਹੁਣ ਕਿ ਭਾਈ ਨੂੰ ਫੇਰ ਮੋੜਨ ਚਲ ਗਈ ਆ।
ਮੋੜਨਾ ਕੀ ਆ?
ਹਾਂ।
ਤੁਸੀਂ ਲੈ ਲਏ ਸਬਜ਼ੀ ਤੇ ਮੈਨੂੰ ਕੀ ਕਰਨ ਨੂੰ ਇੱਥੇ ਬਿਠਾ ਲੈਣਾ ਸੀਗਾ? ਨਾਲੇ ਲੜਾਈ ਵਾਧੂ ਦੀ ਵੀ ਮਿੰਟ ਮਿੰਟ ਤੇ ਬਹਿਸ ਬਸਈਆ ਕਰਨਾ ਹੀ ਕਰਨਾ ਵਾ।
ਜੇ ਤੂੰ ਹੀ ਲੈ ਆਈ ਐ ਸਿਆਣੀ ਹੱਥੀਂ ਤੇ ਤਾਂ ਕੀ ਹੋ ਗਿਆ? ਹੈਂ?
ਮਗਰੋਂ ਥੋੜੀ ਏਦਾਂ ਕਹਿ ਦੇਣਾ। ਉਧਰੋਂ ਮੈਨੂੰ ਫੋਨ ਆਉਣ ਡਿਆ ਸੀ, ਫੋਨ ਮੈਂ ਗੱਲ ਕਰਦੀ ਕਰਦੀ ਸਬਜ਼ੀ ਵਾਲੇ
ਧਿਆਨ ਤੇ ਚਾਰ ਚੁਫੇਰੇ ਤੇਰਾ, ਕਦੀ ਸਬਜ਼ੀ ਵੱਲ ਤੇ ਕਦੀ ਤੇਰਾ ਫੋਨਾਂ ਵੱਲ ਧਿਆਨ ਆ। ਆਹ ਸਬਜ਼ੀ ਰੱਖ ਕੇ ਨਾ ਤੇ ਸੁਣ ਲੈ ਮੇਰੀ ਗੱਲ ਆਣ ਕੇ।
ਸਪੈਸ਼ਲ ਸੁਣਾਉਣੀ ਆ ਮੈਨੂੰ। ਅੱਗੇ ਤਾਂ ਕੋਈ ਗੱਲ ਹੋਵੇ ਤਾਂ ਰੌਲਾ ਪੈ ਜਾਂਦਾ ਬਾਹਰ ਹੀ। ਕੋਈ ਚੱਜ ਦੀ ਦੱਸਿਓ ਗੱਲ ਹੁਣ ਮੈਨੂੰ।
ਉਹ ਗੱਲ ਤੇ ਚੱਜ ਦੀ ਆ, ਬਹਿ ਜਾ। ਮੈਨੂੰ ਫੋਨ ਆਇਆ ਸੀ ਕਿਸੇ ਦਾ।
ਕਿਹਦਾ?
ਵਿਚੋਲੇ ਕਿਸੇ ਦਾ।
ਅੱਛਾ।
ਉਹ ਰਿਸ਼ਤੇ ਕਰਾਉਂਦਾ ਵਾ। ਉਹ Manpreet ਦਾ ਰਿਸ਼ਤਾ ਡਿਆ ਈ ਉਹ ਕਰਾਉਣ।
ਅੱਛਾ।
ਹਾਂ।
ਫੋਨ ਆਇਆ, ਮੈਂ ਅੱਗੇ ਆਖਾਂ ਘਰ ਤੇ ਕੋਈ ਆਇਆ ਨਹੀਂ ਗਾ ਤੇ ਫੋਨ ਹੀ ਆਇਆ ਫਿਰ ਤੁਹਾਨੂੰ। ਠੀਕ ਆ, ਕਿਹਦਾ ਆਇਆ ਫੋਨ? ਕੌਣ ਸੀ ਉਹ ਵਿਚੋਲਾ?
ਯਾਰ ਵਿਚੋਲਾ ਹੈਗਾ ਸੀ ਕੋਈ, ਜਿਹੜੇ ਲੋਕ ਰਿਸ਼ਤੇ ਕਰਾਉਂਦੇ ਵਿਚੋਲੇ ਉਹੀ ਸੀਗੇ।
ਤੇ ਉਹਨਾਂ ਦੇ ਨਾਂ ਨਹੀਂ ਹੁੰਦੇ?
ਹੈਂ?
ਨਾਂ ਨਹੀਂ ਹੁੰਦੇ ਵਿਚੋਲਿਆਂ ਦੇ?
ਹੁੰਦੇ ਆ।
ਹਾਂ, ਕੌਣ ਈ ਪਤਾ ਤਾਂ ਹੈ, ਮੈਂ ਕੁੜੀ ਦੀ ਮਾਂ ਵਾਂ।
ਜੱਸਾ ਸੀ ਉਹ।
ਅੱਛਾ।
ਜੱਸਾ ਸੀ ਘੁਮਾਣ ਵਾਲਾ।
ਅੱਛਾ।
ਉਹ ਡਿਆ ਈ ਉਹ ਕਰਾਉਣ।
ਉਹਦਾ ਰਿਸ਼ਤਾ ਸਹੀ ਹੁੰਦਾ?
ਕਿਉਂ?
60 ਕਿੱਲੇ, 10-10 ਕਿੱਲੇ, 6-6 ਕਿੱਲੇ ਨਹੀਂ ਨਿਕਲਦੇ ਮੁੜ ਕੇ ਮਗਰੋਂ ਤੋੜੀ। ਕੀ ਕਰਦਾ ਮੁੰਡਾ?
ਮੁੰਡਾ ਬਾਹਰਲੇ ਮੁਲਕ ਵਾ ਆਂਦਾ।
ਕਿੱਥੇ?
ਵੱਡੇ ਮੁਲਕ 'ਚ ਹੀ ਕਿਸੇ ਦੱਸਦਾ ਵਾ, ਮੈਨੂੰ ਇਹੋ ਚੇਤਾ ਭੁੱਲ ਗਿਆ ਨਾਂ ਦਾ ਵੀ ਕਿੱਥੇ, ਉਹ ਹਾਂਗ ਕਾਂਗ ਆਂਦਾ ਈ, ਏਦਾਂ ਦਾ ਕੋਈ ਨਾਮ ਆ।
ਹਾਂਗ ਕਾਂਗ ਬੜਾ ਮੁਲਕ ਵਾ।
ਪਤਾ ਨਹੀਂ ਹਾਂਗ ਕਾਂਗ ਕਿੱਥੇ ਆਖਿਆ, ਪੱਕਾ ਵਾ ਆਂਦਾ ਮੁੰਡਾ ਪੱਕਾ।
ਕੈਨੇਡਾ ਕਨੂਡਾ ਹੋਣਾ ਫਿਰ ਕਿਤੇ।
ਪਤਾ ਨਹੀਂ ਕੈਨੇਡਾ ਆਖਿਆ ਕਿ ਇੰਗਲੈਂਡ ਆਖਿਆ, ਏਦਾਂ ਦਾ ਕੋਈ ਨਾਂ ਲਿਆ ਉਹਨੇ, ਇੰਗਲੈਂਡ ਖਰੇ ਆਖਿਆ।
ਇੰਗਲੈਂਡ 'ਚ ਵੀ ਨਹੀਂ ਪੱਕੇ ਹੁੰਦੇ, ਤੁਹਾਨੂੰ ਮਾਰਦਾ ਈ ਉਹ ਫੜਾਂ ਉਹਨੇ ਫਿਰ ਉਹ ਗੱਲ ਵੀ ਸਾਡੇ ਨਾਲ ਧੋਖਾ ਕਰਨਾ ਈ ਓ।
ਤੇ ਯਾਰ ਜਦੋਂ ਅਸੀਂ ਵੇਖ ਲੈਣਾ, ਫਿਰ ਕਾਹਦੀ ਗੱਲ ਵਾ?
ਅਸੀਂ ਨਹੀਂ ਕਰਨਾ ਰਿਸ਼ਤਾ ਉੱਥੇ। ਜੇ ਉਹ ਪੱਕਾ ਵੀ ਚੱਲ ਹੋਊ, ਹੁਣ ਚੰਗੀ ਤਰ੍ਹਾਂ ਪਤਾ ਲੱਗੂ ਕਿਹੜੇ ਮੁਲਕ 'ਚ ਆ। ਜੇ ਕਿਸੇ ਪੱਕੇ ਮੁਲਕ 'ਚ ਪੱਕਾ ਵੀ ਹੋਊਗਾ, ਕੁੜੀ ਚਲ ਜੂਗੀ, ਮਗਰੇ ਸਾਡਾ ਮੁੰਡਾ ਆਖੂਗਾ ਮੈਂ ਵੀ ਜਾਣਾ ਬਾਹਰ, ਕੁੜੀ ਆਖੂ ਮੈਂ ਵੀ ਆਪਣੇ ਵੀਰ ਨੂੰ ਲੈ ਜਾਂ, ਪਿਛਲੀ ਉਮਰੇ ਮਸਾਂ ਸਾਨੂੰ ਪੁੱਤ ਲੱਭਾ, ਤੇ ਕੀ ਗੱਲ ਅਸੀਂ ਏਦਾਂ ਡੰਡੇ ਵਜਾਉਣੇ ਮੁੜ ਕੇ ਬਹਿ ਕੇ?
ਤੇ ਜੇ ਚੰਗੇ ਥਾਂ ਕੋਈ ਰਿਸ਼ਤਾ ਹੋਣ ਡਿਆ ਵਾ, ਜੇ ਦੋਵੇਂ ਭੈਣ ਭਰਾ ਬਾਹਰ ਚੱਲ ਜਾਣਗੇ ਤੇ ਅਸੀਂ ਹੋਰ ਕੀ ਲੈਣਾ ਦੁਨੀਆ ਤੋਂ?
ਹਾਏ, ਤੇ ਅਸੀਂ ਕਿੱਥੇ ਮੂੰਹ ਚੁੱਕ ਚੁੱਕ ਵੇਖਾਂਗੇ?
ਅਸੀਂ ਇੱਥੇ ਹੀ ਆ, ਉਹ ਹੋ ਸਕਦਾ ਮਾਲਕ ਨੇ ਕਿਰਪਾ ਕਰਤੀ, ਦੋਵੇਂ ਭੈਣ ਭਰਾ ਪੱਕੇ ਹੋ ਗਏ। ਚਲੋ ਕੁੜੀ ਨੇ ਤੇ ਪੱਕੀਆਂ ਹੋ ਹੀ ਜਾਣਾ ਮੁੰਡੇ ਦੇ ਨਾਲ।
ਤੇ ਮੁੰਡਾ ਸਾਡਾ ਵੀ ਪੱਕਾ ਹੋ ਗਿਆ, ਇਹਨੇ ਸਾਨੂੰ ਵੀ ਨਾਲ ਉੱਥੇ ਲੈ ਜਾਣਾ।
ਅਸੀਂ ਨਹੀਂ ਰਿਸ਼ਤਾ ਕਰਨਾ। ਮੈਂ ਤਾਂ ਨਹੀਂ ਤੁਹਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੈਗੀ। ਅਸੀਂ ਉੱਥੇ ਰਿਸ਼ਤਾ ਨਹੀਂ ਕਰਨਾ ਜਿੱਥੇ ਉਹ ਕਹਿੰਦਾ ਵਾ। ਜਿੱਥੇ ਕੋਈ ਚੱਜ ਦਾ ਹੋਊਗਾ, ਕੁੜੀ ਇੱਥੇ ਸਾਡੇ ਲਾਗੇ ਰਹੂਗੀ, ਉੱਥੇ ਰਹੂਗੀ, ਸਹੁਰੇ ਰਹੂਗੀ, ਜਿੱਥੇ ਵੀ ਰਹੂਗੀ, ਉੱਥੇ ਰਿਸ਼ਤਾ ਕਰਨਾ।
ਮੈਨੂੰ ਤੇਰਾ ਅੱਗੇ ਹੀ ਪਤਾ ਸੀ। ਤੈਨੂੰ ਤੇ ਉਹ ਕੱਦੂਆਂ ਚੋਂ ਕੱਦੂ ਪਸੰਦ ਨਹੀਂ ਆਉਂਦੇ, ਕਰੇਲੇ ਚੋਂ ਕਰੇਲੇ ਪਸੰਦ ਨਹੀਂ ਆਉਂਦੇ, ਬਤਾਊਂ ਚੋਂ ਬਤਾਊਂ ਪਸੰਦ ਨਹੀਂ ਆਉਂਦੇ। ਤੈਨੂੰ ਮੁੰਡਾ ਕਿੱਥੇ ਪਸੰਦ ਆਉਣਾ ਕੋਈ? ਜਾਂ ਕਿ ਜਿੱਥੇ ਮਰਜ਼ੀ ਵਿਖਾਲ ਲਈਏ, ਤੈਨੂੰ ਨਹੀਂ ਪਸੰਦ ਆਉਣਾ ਕੋਈ ਵੀ।
ਤੇ ਫਿਰ ਤੂੰ ਹੀ ਕਰ ਲੈ ਜੋ ਕਰਨਾ, ਫਿਰ ਮੈਂ ਤੇ ਹੈ ਹੀ ਨਹੀਂ। ਅੱਜ ਆਉਂਦੀ ਕੁੜੀ ਤੇ ਪੁੱਛਦੀ ਆ ਨਾ ਭਲਾ ਉਹਨੂੰ ਫਿਰ ਵੀ ਤੇਰੀ ਮਾਂ ਵੀ ਹੈਗੀ ਆ ਕਿ ਜਾਂ ਤੇਰਾ ਪਿਓ ਹੀ ਆ ਕੱਲਾ? ਰੋਣੀ ਉਹਦੇ ਕੋਲ ਰੋਂਦੀ ਰਹਿਨੀ ਆ ਸਾਰੇ ਮੇਰੀਆਂ ਗੱਲਾਂ ਦੇ ਵੀ ਤੇ ਓਦਾਂ ਵੀ ਸਾਰੇ ਪਿਓ ਨੂੰ ਦੱਸਦੀ ਗੱਲਾਂ। ਮੈਂ ਕੀ ਗੱਲ ਕੱਖ ਨਹੀਂ ਗੀ? ਪੁੱਛਦੀ ਆ ਨਾ, ਆਉਂਦੀ ਆ ਤੇ।
ਪੁੱਛ ਲਈਂ, ਪੁੱਛ ਲਈਂ। ਐਵੇਂ ਟੁੱਟ ਕੇ ਨਾ ਪੈ ਜੀਂ ਜਿੱਦਾਂ ਮੇਰੇ ਨਾਲ ਗੱਲਾਂ ਕਰਨ ਡਈ ਆ।
ਪਰ ਓਦਾਂ ਇੱਕ ਗੱਲ ਈ, ਉਹ ਰਿਸ਼ਤਾ ਕਰਨਾ ਹੋਵੇ ਨਾ, ਲੜਾਈਆਂ ਕਰ ਕਰਕੇ ਨਹੀਂ ਗੱਲਾਂ ਕਰੀਦੀਆਂ।
ਤੇ ਤੂੰ ਹੀ ਕਰਨ ਡਈ, ਮੈਂ
ਗੱਲ ਦਾ ਮੂੰਹ ਸਿਰ ਨਹੀਂ ਫੜਾਇਆ, ਨਾ ਤੈਨੂੰ ਕਿਤੇ ਪਤਾ ਹੈਗਾ ਕਿੱਥੇ ਆ, ਪੱਕਾ ਕਿੱਥੇ ਹੁੰਦਾ ਤੇ ਕੱਚਾ ਕਿੱਥੇ ਹੁੰਦਾ, ਉਹੋ ਜਿਹਾ ਵਿਚੋਲਾ।
ਓ ਯਾਰ, ਕਿਸੇ ਮੁਲਕ ਦਾ ਨਾਂ ਲਿਆ ਹੀ ਆ ਉਹਨੇ।
ਉਹੋ ਜਿਹਾ ਵਿਚੋਲਾ, ਉਹੋ ਜਿਹਾ ਵਿਚੋਲਾ ਤੇ ਉਹੋ ਜਿਹੇ ਤੁਸੀਂ।
ਅੱਛਾ, ਤੂੰ ਬਹੁਤ ਚੰਗੀ ਹੈ ਨਾ। ਵਾਹ ਓ ਤੇਰੇ ਰੰਗ ਲਾਤੀ, ਵੇਖ ਕੇ ਤੇ ਮਨ ਖੁਸ਼ ਕਰ ਦਿੱਤਾ ਈ ਗੱਲ ਕਰਕੇ।
ਨਾਲੇ ਸੁੱਖ ਲੱਗਦੀ ਆ। ਤੇ ਅੱਜ ਰੇਹੜੀ ਵਾਲੀ ਤੇ ਦਿਹਾੜੀ ਬਣ ਗਈ। ਹੋਰ ਕੋਈ ਆਵੇ ਨਾ ਆਵੇ, ਇਹੋ ਜਿਹਾ ਇੱਕੋ ਹੀ ਗਾਹਕ ਬੜਾ ਹੁੰਦਾ। ਜਿੰਨੇ ਕੁ ਰੇਹੜੀ ਤੇ ਹੈਗੇ ਨੇ ਖਾਏ ਨੇ, ਤੇ ਪਤਾ ਤੇ ਕਰੀਏ।
ਆ ਜਾਓ, ਖਾ ਲਓ ਗੋਲ ਗੱਪੇ।
ਨਹੀਂ, ਗੋਲ ਗੱਪਿਆਂ ਨੂੰ ਤੇ ਛੱਡ, ਅੱਜ ਕੱਲੀ ਤੁਰੀ ਫਿਰਨ ਡਈ ਆ?
ਮੇਰੇ ਵਾਲੀ ਅੱਜ ਮੇਰੇ ਨਾਲ ਗੁੱਸੇ ਹੋਈ ਸੀ। ਉਹਨੇ ਮੈਨੂੰ ਅੱਜ ਸਾਰਾ ਦਿਨ ਖਵਾਇਆ ਹੀ ਨਹੀਂ, ਮੂੰਹ ਫੁਲਾ ਕੇ ਕਦੀ ਇੱਧਰ ਨੂੰ ਤੇ ਕਦੀ ਉੱਧਰ ਨੂੰ ਤੁਰੀ ਫਿਰਦੀ ਸੀ, ਤੇ ਮੈਂ ਫਿਰ ਕੱਲੀ ਆ ਗਈ।
ਵਾਲੀ ਤੇ ਗੁੱਸਾ ਵਾਲਾ?
ਹੈਂ?
ਮੈਂ ਵਾਲੀ ਤੇ ਗੁੱਸੇ ਵਾਲਾ?
ਉਹ ਆਪਣੀ ਭੂਆ ਕੋਲ ਗਿਆ ਵਾ ਆਪਣੀ ਮੰਮੀ ਨਾਲ।
ਤੈਨੂੰ ਵੀ ਲੈ ਜਾਂਦਾ ਨਾਲ ਕੇ।
ਮੈਂ ਕਿੱਥੇ ਜਾਣਾ ਸੀ ਹਜੇ ਸੋਨੂੰ, ਤੁਹਾਨੂੰ ਪਤਾ ਤੇ ਹੈਗਾ ਹਜੇ।
ਜਿੱਦਾਂ ਫੋਟੋਆਂ ਖਿਚਾਉਂਦੇ ਤੇ ਵਿਆਹ ਤੁਸੀਂ ਕਰਾ ਹੀ ਲੈਣਾ, ਫੇਰ ਕੀ ਰਿਸ਼ਤੇਦਾਰਾਂ ਨੂੰ ਮਿਲਾ ਲਏ ਸਗੋਂ।
ਤੇ ਜਦੋਂ ਮੇਰਾ ਵਿਆਹ ਹੋ ਗਿਆ ਉਦੋਂ ਤਾਂ ਫਿਰ ਮੈਂ ਜਾਇਆ ਹੀ ਕਰਨਾ, ਫਿਰ ਸ਼ਗਨ ਲੈ ਕੇ ਆਉਂਗੀ ਕਿ ਏਦਾਂ ਥੋੜੀ ਜਾਣਾ ਹਜੇ ਮੈਂ। ਖਾ ਲਓ ਗੋਲਗੱਪੇ, ਇੱਥੋਂ ਲੈ ਲਓ।
ਨਹੀਂ, ਤੇਰੇ ਪੂਰੇ ਹੋ ਜਾਣ ਬੜੀ ਆ, ਉਹਨੂੰ ਵਿਚਾਰੇ ਨੂੰ ਫੇਰ ਬਣਾਉਣੇ ਪੈਣਗੇ।
ਤੇ ਫਿਰ ਕੀ ਆ, ਉਹ ਇਸੇ ਕੰਮ ਤੇ ਆ ਭਾ।
ਚੱਲ ਉਹ ਤੂੰ ਛੱਡ, Manpreet ਕਿਉਂ ਨਹੀਂ ਆਈ ਅੱਜ?
ਮੈਂ ਦੱਸਣ ਤੇ ਡਈ ਆ ਵੀ ਮੇਰੇ ਨਾਲ ਮੂੰਹ ਬਣਾਇਆ ਉਹਨੇ, ਪਤਾ ਨਹੀਂ ਕਿਹੜੀ ਗੱਲੋਂ। ਮੈਂ ਤੇ ਬੜਾ ਮਨਾਇਆ, ਬੜੀ ਕੋਸ਼ਿਸ਼ ਕੀਤੀ ਕਿ ਚੱਲ ਮੇਰੇ ਨਾਲ ਮੰਨ ਜੇ, ਮੰਨ ਜੇ, ਪਰ ਉਹ ਮੰਨੀ ਨਹੀਂ ਤੇ ਉਹਨੇ ਮੈਨੂੰ ਸਾਰਾ ਦਿਨ ਫੁੱਲ ਇਗਨੋਰ ਕੀਤਾ, ਫੁੱਲ ਟੂ ਫੁੱਲ।
ਚੱਲ ਚੰਗਾ ਵਾ, ਮੇਰੀ ਗੱਲ ਉਹਦੇ ਦਿਮਾਗ 'ਚ ਤੇ ਬੈਠੀ।
ਮਤਲਬ?